ਸੜਕ ਤੇ ਪੈਦਲ ਜਾ ਰਹੇ ਵਿਅਕਤੀ ਨੂੰ JCB ਦੇ ਵੱਲੋਂ ਦਰੜ ਦਿੱਤਾ ਜਾਂਦਾ ਹੈ। ਜੀ ਹਾਂ, ਭਿਆਨਕ ਹਾਦਸਾ ਜਿਹੜਾ ਲੁਧਿਆਣਾ ਦੇ ਵਿੱਚ ਵਾਪਰਿਆ, ਜਿਸ ਦੀ CCTV ਦੇ ਵਿੱਚ ਭਿਆਨਕ ਤਸਵੀਰ ਵੀ ਕੈਦ ਹੋਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਆਦਮੀ ਪਹਿਲਾਂ ਸੜਕ ਤੇ ਜਾ ਰਿਹਾ ਹੁੰਦਾ, ਫਿਰ ਅਚਾਨਕ ਪਿੱਛੋਂ ਆ ਰਹੀ JCB ਇਸ ਵਿਅਕਤੀ ਨੂੰ ਦਰੜ ਦਿੰਦੀ ਹੈ ਤੇ ਉਸ ਤੋਂ ਬਾਅਦ ਮੌਕੇ ਤੇ ਹੀ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੁਧਿਆਣਾ ਦੇ ਕੋਹਾੜਾ ਮਾਛੀਵਾੜਾ ਰੋਡ ਤੇ ਦਿਲ ਦਹਿਲਾ ਦੇਣ ਵਾਲਾ ਹਾਦਸਾ ਜਿਹੜਾ ਉਹ ਸਾਹਮਣੇ ਹੈ, ਜਿਸ ਦੀ CCTV ਤਸਵੀਰ ਵੀ ਸਾਹਮਣੇ ਆਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਰੋਡ ਤੇ ਪੈਦਲ ਜਾ ਰਿਹਾ ਇੱਕ ਵਿਅਕਤੀ ਸੀ ਜੋ ਕਿ ਫੈਕਟਰੀ ਦੇ ਵਿੱਚ ਡਿਊਟੀ ਕਰਨ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਇੱਕ ਤੇਜ਼ ਰਫ਼ਤਾਰ JCB ਜਿਹੜੀ ਹੈ ਉਸ ਨੂੰ ਦੜਪ ਦਿੰਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਇਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਗਈ ਹੈ। ਤੇ ਉਸ ਤੋਂ ਬਾਅਦ ਇਸ ਵਿਅਕਤੀ ਦੇ ਰਿਸ਼ਤੇਦਾਰਾਂ ਦੇ ਵੱਲੋਂ ਪੰਜਾਬ ਪੁਲਿਸ ਤੇ ਵੀ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਹਾਦਸਾ ਜਿਹੜਾ ਉਸ ਨੂੰ ਵਾਪਰੇ ਤਕਰੀਬਨ 24 ਘੰਟੇ ਬੀਤ ਚੁੱਕੇ ਨੇ, ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦਾ ਪਰਿਵਾਰਕ ਮੈਂਬਰ ਜਿਹੜਾ ਉਸ ਦੀ ਮੌਤ ਹੋਈ ਹੈ। ਪੁਲਿਸ ਦੇ ਵਿੱਚ FIR ਵੀ ਦਰਜ ਕਰਵਾਈ ਜਾ ਚੁੱਕੀ ਹੈ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਤੇ ਤਸਵੀਰ ਤੁਸੀਂ ਵੇਖੋ, ਜਦੋਂ ਪੁਲਿਸ ਵਾਲੇ ਨੂੰ ਸਵਾਲ ਕੀਤੇ ਗਏ ਤੇ ਪੁਲਿਸ ਵਾਲਾ ਭੱਜਦਾ ਹੋਇਆ ਨਜ਼ਰ ਆ ਰਿਹਾ, ਜੋ ਕਿ ਤਸਵੀਰ ਜਿਹੜੀ ਹੈ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਤਸਵੀਰ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਹੈ।
ਇਹ ਆਪਣੇ ਕੁਹਾੜਾ ਤੋਂ ਜੀ ਮਾਛੀਵਾੜਾ ਰੋਡ ਤੇ ਐਕਸੀਡੈਂਟ ਹੋਇਆ ਦੁਪਹਿਰ ਨੂੰ, ਤੇ ਜਿਹੜਾ ਉਹ JCB hydra ਵਾਲਾ ਸੀਗਾ, ਉਹਨੇ ਬਿਲਕੁਲ ਨਹੀਂ ਦੇਖਿਆ ਵੀ ਮੇਰੇ ਅੱਗੇ ਰੋਡ ਤੇ ਕੋਈ ਬੰਦਾ ਜਾ ਰਿਹਾ।
ਬਸ ਬਸ ਵੀਰੇ ਬਸ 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 ਮੇਰਾ ਵੀਰ,
ਉਹ ਆਪਣੀ ਸਪੀਡ ਤੇ ਜਾ ਰਿਹਾ, ਪਿੱਛੇ ਹੀ ਬੈਕ ਤੋਂ ਜਾ ਕੇ ਉਹਨੇ ਗੱਡੀ ਮਾਰੀ।
ਆਪਾਂ ਇਨਸਾਫ ਦੀ ਮੰਗ ਕਰ ਰਹੇ, ਇਨਸਾਫ ਮਿਲ ਜਾਵੇ ਆਪਾਂ ਨੂੰ।
ਪਹਿਲਾਂ ਟਾਇਰ ਵੱਜੇ ਨੇ, ਅੱਗੇ ਵਾਲੇ ਟਾਇਰ ਵੱਜੇ ਨੇ, ਫਿਰ ਪਿੱਛੇ ਵਾਲੇ ਟਾਇਰ ਉਹਦੇ ਉੱਪਰ ਦੀ ਨਿਕਲੇ ਨੇ ਬੰਦੇ ਦੇ, ਤੇ ਉਹ ਬੰਦੇ ਨੇ ਬਿਲਕੁਲ ਵੀ ਗੱਡੀ ਨਹੀਂ ਰੋਕੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ।
ਅੱਛਾ ਜੀ।
ਸਿਰਫ ਪੁਲਿਸ ਇਹੀ ਕਹਿ ਰਹੀ ਅਸੀਂ ਤੁਹਾਡੇ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ।
ਤੁਸੀਂ ਕੀ ਲੱਗਦੇ ਹੋ ਜਿਹੜੇ ਮੁੰਡੇ ਦੀ ਡੈਥ ਹੋਈ?
ਮੇਰਾ ਬ੍ਰਦਰ ਹੀ ਆਈ, ਮੇਰਾ ਛੋਟੇ, ਮੇਰੀ ਭੂਆ ਜੀ ਦਾ ਲੜਕਾ ਜੀ।
ਹੋਏ ਦਾ ਲੜਕਾ।
ਹਾਂਜੀ।
ਅੱਛਾ, ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਕੱਲ੍ਹ 1:11 ਤੇ ਐਕਸੀਡੈਂਟ ਹੋਇਆ।
ਅੱਛਾ ਜੀ।
ਹਾਂਜੀ।
ਤੇ ਇਹ ਕਿਤੇ ਜਾ ਰਹੇ ਸੀਗੇ ਜਾਂ ਕਿਤੇ ਕੰਮ?
ਹਾਂ, ਉੱਥੇ ਫੈਕਟਰੀ, ਨੈਕਸੋ ਫੈਕਟਰੀ 'ਚ ਕੰਮ ਕਰਦਾ ਸੀਗਾ ਤੇ ਫੈਕਟਰੀ ਨੂੰ ਹੀ ਜਾ ਰਿਹਾ ਸੀਗਾ, ਤੇ ਉਹ ਪਿੱਛੋਂ ਆਈ ਗੱਡੀ ਦੇ ਉੱਪਰ ਦੀ ਬਿਲਕੁਲ ਦੈੜ ਕੇ ਉਹਦੇ ਉੱਪਰ
ਠੀਕ ਹੈ ਜੀ। ਠੀਕ ਹੈ ਜੀ।
ਹੈਡਰਾ ਸੀ,
ਲਦੜ ਲਦੜ ਕੇ ਹਾਈਡਰਾ ਜਿਹੜੀ ਗੱਡੀ ਉਹ ਸੀਗਾ ਟਰੈਕਟਰ, ਉਹਦੇ ਉੱਪਰ ਦੀ ਲੰਘ ਕੇ ਚਲੀ ਗਈ।
ਅੱਛਾ, ਇਸ ਸੰਬੰਧੀ ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸ਼ਿਕਾਇਤ ਦਿੱਤੀ ਜਾਂ ਕੀ ਗੱਲ?
ਹਾਂਜੀ, ਪਰਚਾ ਰਾਤ ਦਾ ਹੋਇਆ ਹੋਇਆ ਤੇ ਉਹ ਸਾਨੂੰ ਇਹੀ ਕਹਿ ਰਹੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਅੱਛਾ। ਹਾਂਜੀ।
ਹੁਣ ਤੱਕ ਕੋਈ ਬੰਦਾ ਨਹੀਂ ਟਰੇਸ ਕੀਤਾ ਇਹਨਾਂ ਨੇ, ਕੁਝ ਨਹੀਂ।
ਕੀ ਨਾਮ ਹੈ ਇਹਨਾਂ ਦਾ, ਕਿੱਥੇ ਜਾ ਰਹੇ ਸੀ?
ਇਹ ਗੁਰਦੀਪ ਸਿੰਘ ਵਿੱਕੀ ਨਾਮ ਆ, ਮੇਰੇ ਮਾਮਾ ਜੀ ਲੱਗਦੇ ਨੇ ਸਕੇ। ਇਹਨਾਂ ਦਾ ਕੁਹਾੜੇ ਆਪਣਾ ਐਕਸੀਡੈਂਟ ਹੋਇਆ ਵਾ। ਇਹ ਆਪਣੇ ਨੈਕਸੋ ਫੈਕਟਰੀ ਵਿੱਚ ਕੰਮ ਕਰਦੇ ਸੀਗੇ। ਉਹਨਾਂ ਦੇ ਫੈਕਟਰੀ ਦੇ ਬਾਹਰ ਫੈਕਟਰੀ ਵਾਲਿਆਂ ਨੇ ਕਿਹਾ ਤੁਸੀਂ ਬਾਹਰੋਂ ਕੋਈ ਸਮਾਨ ਵਗੈਰਾ ਲਿਆਓ। ਬਾਹਰ ਸਮਾਨ ਲੈਣ ਆਏ ਸੀਗੇ ਤੇ ਸਮਾਨ ਲੈ ਕੇ ਜੇ ਫੈਕਟਰੀ ਅੰਦਰ ਜਾਣ ਲੱਗੇ ਨੇ, ਮਗਰੋਂ ਹੈਡਰ ਆਇਆ ਸੀਗਾ JCB ਵਾਲਾ, ਉਹਦੇ ਉੱਪਰ 'ਚ ਟਾਇਰ ਨਿਕਲ ਗਿਆ। ਹਾਂ, ਉਹ ਹਿੱਟ ਐਂਡ ਰਨ the case ਬਣ ਰਿਹਾ, ਉਹ ਭੱਜ ਚੁੱਕਿਆ ਵਾ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਕੱਲ੍ਹ ਦਾ ਅਸੀਂ ਕੇਸ ਕੀਤਾ ਆ, ਕੂਮਕਲਾਂ ਫੈਕਟਰੀ ਦੇ ਕੂਮਕਲਾਂ ਥਾਣੇ ਵਿੱਚ ਕੇਸ ਆ, ਜਸਵੀਰ ਸਿੰਘ ਜੀ ਕੋਲ ਕੇਸ ਆ ਆਪਣਾ। ਉਹਨਾਂ ਹਾਲੇ ਤੱਕ ਆਪਣਾ ਕੋਈ ਕਾਰਵਾਈ ਨਹੀਂ ਹੋਈ।
ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਹੈ?
ਇਹ ਆਪਣਾ ਕੁਹਾੜੇ ਹੋਇਆ ਵਾ, ਨੈਕਸੋ ਫੈਕਟਰੀ ਦੇ ਕੋਲ।
ਬਿਲਕੁਲ ਸਾਹਮਣੇ, ਨੈਕਸੋ ਦੇ ਸਾਹਮਣੇ, ਉੱਥੇ ਹੀ ਡਿਊਟੀ ਕਰਦੇ ਸੀ। ਡੈਥ ਹੋ ਸੀਗੀ।
ਹਾਂ ਜੀ, ਡੈਥ ਹੋ ਚੁੱਕੀ ਆ। ਹੁਣ ਆਪਣੇ ਲੁਧਿਆਣੇ ਆਪਣੇ ਪੋਸਟਮਾਰਟਮ ਵਾਸਤੇ ਉਰੇ ਰੱਖੀ ਹੋਈ ਆ ਡੈੱਡ ਬੋਡੀ, ਪਰ ਅਜੇ ਤੱਕ ਉਹਦਾ ਕੋਈ ਕੇਸ ਦਾ ਕੋਈ ਹੱਲ ਨਹੀਂ ਹੋ ਰਿਹਾ।
ਅਸੀਂ ਆਪਣੇ CCTV ਵਗੈਰਾ ਸਾਰੀਆਂ ਫੋਟੋ ਵਗੈਰਾ ਕਢਵਾ ਲਈਆਂ ਨੇ, ਬਟ ਅਸੀਂ ਕੈਮਰੇ ਕਿਹਾ ਵਾ ਜਿਹੜੇ ਚੌਂਕ ਕੁਹਾੜੇ ਵਿੱਚ ਕੈਮਰਾ ਲੱਗਿਆ ਆ ਉਹਨੂੰ ਪੂਰਾ ਚੈੱਕ ਕੀਤਾ ਜਾਵੇ, ਬਟ ਉੱਥੇ ਇਸ ਟਾਈਮ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਸਾਰਾ ਹੈਗੀਆਂ ਜੀ।
ਸਾਡੇ ਪੁਲਿਸ ਵਾਲਿਆਂ ਨੇ ਹੁਣ ਸਾਨੂੰ ਨਹੀਂ ਪਤਾ ਕੀ ਕਰਿਆ ਕੀ ਨਹੀਂ ਕਰਿਆ, ਠੀਕ ਹੈ, ਉਹਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਵਾਰ-ਵਾਰ ਥਾਣੇ ਵਿੱਚ ਬੁਲਾਈ ਜਾਂਦੇ ਨੇ, ਤੁਸੀਂ ਆਹ ਸਾਈਨ ਕਰੋ, ਸਾਨੂੰ ਆਹ ਸਾਈਨ ਕਰੋ, ਹਾਲੇ ਤੱਕ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਹਨਾਂ ਦੀ ਉਮਰ ਸਾਰੀ 38 ਸਾਲ ਦੀ ਸੀਗੀ।
ਅੱਛਾ ਜੀ।
ਦੋ ਜਵਾਕ ਨੇ ਉਹਨਾਂ ਦੇ, ਇੱਕ 5 ਸਾਲ ਦੀ ਕੁੜੀ ਆ, ਇੱਕ 7 ਸਾਲ ਦਾ ਜਵਾਕ ਆ ਉਹਨਾਂ ਦਾ।
ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਸਾਨੂੰ ਉਹਨਾਂ ਦਾ ਕੋਈ ਨਹੀਂ ਗਾ, ਬੱਚਿਆਂ ਦਾ ਕੁਛ ਨਾ ਕੁਛ ਬਣ ਜਾਵੇ, ਅਸੀਂ ਇਹੀ ਕਹਿੰਦੇ ਹਾਂ ਸਾਡਾ ਇਨਸਾਫ ਦਿੱਤਾ ਜਾਵੇ।
ਇਨਸਾਫ ਮਿਲਣਾ ਚਾਹੀਦਾ ਜੀ।
ਸ਼੍ਰੀਮਾਨ ਜੀ, ਮੈਟਰ ਕੀ ਮੈਟਰ ਦੱਸ ਦਿਓ ਜੀ।
ਚੱਲ ਸਾਡਾ ਬਸ ਬਸ ਬਸ, ਰਿਕਾਰਡ ਕਰ, ਰਿਕਾਰਡ ਰਿਕਾਰਡ, ਬਸ।
ਕੀ ਆਇਆ ਸੰਜੇ?
ਚੱਲ ਬਸ ਠੀਕ ਹੈ, ਆਹੀ ਦਿਖਾਣਾ ਹੁਣ ਆਪਾਂ ਆਹੀ।